ਆ ਭਣੇਵੇਂ ਆਪਣੇ
ਪਹੁنچ ਗਏ ਉੱਥੇ।
ਦੋ ਜਣੇ। ਆ ਵੀਰ ਹੁਣੀ ਗੁਣੇ ਤੋਂ, ਆ ਵੀਰ ਹੁਣੀ ਗੁਣੇ ਤੋਂ।
ਹੈਲੋ।
ਇਹ ਖਲੋਤੀ ਕਰਤਾਰ ਤੇ ਇੱਕ ਉਹ ਧੀਮਾਨ।
ਬਣ ਰਹੀ ਆ ਵੀਰੇ।
ਅਸੀਂ ਜਾ ਕੇ ਲਾਉਣੀ।
ਕਿੱਥੇ ਖਲੋਤੇ ਆਪਾਂ?
ਆਪਾਂ ਇੱਥੇ ਖਲੋਤੇ ਰੋਡ ਤੇ ਹੀ।
ਉਹ ਨਾਂ ਦੱਸ ਜਗ੍ਹਾ ਦਾ, ਰੋਡ ਤੇ ਮੈਨੂੰ ਤੇ।
ਜੀ ਘਰੋਂ ਹੋ ਕੇ ਜਾਣਾ ਸਮਾਨ।
ਇਸ ਟਾਈਮ ਆਪਾਂ ਖਲੋਤੇ ਆ ਗੁਣੇ ਦੇ ਲਾਗੇ ਟੋਲ ਤੇ। ਆ ਬੈਠੇ ਆ ਕੰਬਾਈਨ ਵਾਲੇ ਬਾਈ। ਤੇ ਝੂਠ ਸੁਣਾਉਣ ਇਹਨਾਂ ਦਾ।
700 ਇਹਨੇ ਕੀਤਾ।
ਠੀਕ ਆ ਜੀ।
ਇਹਨੇ 800।
ਠੀਕ ਆ ਜੀ।
ਆ 600।
ਠੀਕ ਆ।
ਉਹ 1200 ਦਾ ਪਰਲੀ ਵੱਢੇ
ਠੀਕ ਆ।
2000 ਵਾਲੀ ਕਿ ਚੱਲਣ ਡਈ ਆ।
ਗਾੜੀ ਉਹ ਥਾਂ ਬੁੱਕ ਕਰੇ।
2000 ਵਾਲੀ ਚੱਲਣ ਡਈ ਇਹਦੇ।
2000 ਵਾਲੀ ਚੱਲਣ ਡਈ ਹਲੇ।
ਤੇ ਇਹਦੇ 'ਚ 90% ਝੂਠ ਆ।
90 ਕੀ, 100 ਹੀ ਮੰਨ ਲਓ।
ਅਸੀਂ ਤੇ ਵੱਢੇ ਵੀਰ ਜੀ 186 ਵੀ ਆਹ ਆਪਣੇ ਖਲੋਤੀ ਆ, 186 ਦਾ ਹਿਸਾਬ ਕਰਕੇ ਆਏ ਆ।
84।
ਕੌਣ? ਨਾਂਦਿਆ ਸਾਰਾ ਆਪੇ ਹੀ ਵੱਢਣਾ ਹੈ। ਹਾਂਜੀ ਭਾਜੀ, ਦੋ ਕੋਈ ਵਿਚਾਰ।
ਵਿਚਾਰ ਮਾੜੇ ਹੀ ਆ।
ਨਹੀਂ ਨਹੀਂ ਯਾਰ, ਕੋਈ ਦੱਸੋ ਕੋਈ ਗੱਲਬਾਤ, ਕੋਈ ਐਕਸਪੀਰੀਅੰਸ।
ਬੜਾ ਮਾੜਾ ਰਿਹਾ ਜੇ ਭੈਣ।
ਕਿਉਂ?
ਸੀਜ਼ਨ ਸਾਜ਼ਨ ਨਹੀਂ ਭੈਣ ਚ।
ਸੀਜ਼ਨ ਕੀ ਆ, ਝੂਟੇ ਤੇ ਵੱਜ ਗਏ ਕਿ ਨਹੀਂ?
ਝੂਟੇ ਭੈਣ ਚ ਠੰਡ ਚ ਮਰ ਗਏ ਮੈਂ।
ਲੈ ਦੇ ਕੇ ਝੂਟੇ।
ਚੱਲਦਾ, ਕਿੱਥੋਂ ਠੰਡ ਆਉਂਦੀ, ਸਮਝ ਨਹੀਂ ਆਉਂਦੀ।
ਲੈ ਦੇ ਕੇ ਝੂਟੇ ਬਚਣ ਦੇ ਆ।
ਝੂਟੇ ਬਚਣਾ ਵੀ ਵਾਧੂ ਆ, ਝੂਟੇ ਮਹਿੰਗੇ ਪੈ ਜਾਂਦੇ, ਕਿਰਾਏ ਤੇ ਚੱਲਣ ਦੇ।
ਸਹੀ ਆ, ਸਹੀ ਆ। ਐਤਕੀਂ ਜਿੰਨਾ ਸੋਚਦੇ ਸੀ ਕੰਮ ਚੜ੍ਹ ਕੇ ਰਹਿਣਾ, ਓਨਾ ਹੀ ਠੰਡਾ ਰਿਹਾ।
ਜਿੰਨੀ ਕਣਕ ਦਿਖਦੀ, ਉਨੀ ਫਤਿਹ ਬੋਲ ਗਈ ਐਤਕੀਂ।
ਜਿਹੜਾ ਵੀ ਆਉਂਦਾ ਸੀ ਵੇਖਣ ਏਰੀਆ, ਐਰਕੀ ਏਰੀਆ, ਐਰਕੀ ਚੱਲੂ।
ਜਾਂਦੇ ਨਵੀਂ ਚੁੱਕਦਾ ਹੀ ਜਾਂਦਾ।
ਐਰਕੀ ਚੱਲੂ।
ਵੇਖ ਕੇ ਨਵੀਂ ਮਸ਼ੀਨ ਚੁੱਕਦਾ ਹੀ ਹੁੰਦਾ ਜਾ ਕੇ।
ਐਰਕੀ ਓਨੀਆਂ ਹੀ ਚੀਕਾਂ ਨਿਕਲੀਆਂ।
ਠੰਡ ਲੈ ਗਈ ਪੂਰੀ। ਅੱਜ ਤੱਕ ਨਹੀਂ ਇੰਨੇ ਬੁਰੇ ਹਾਲ ਹੋਏ।
ਚਲੋ ਕੋਈ ਨਹੀਂ, ਘਾਟੇ ਵਾਧੇ ਲੱਗੇ ਰਹਿੰਦੇ ਆ।
ਇਹ ਕਿੱਥੋਂ ਖੁੱਲ੍ਹਣਾ? ਕੀ ਕੀ ਚੁੱਕੇਗਾ ਇੱਥੋਂ? ये सामने रेलगाड़ी आते हुए।
ਆਰਾਮ ਸਾਹ लेते हुए ਭੈਣ ਮਸ਼ੀਨ
ਤੇ ਮਸ਼ੀਨ ਨਹੀਂ ਲੰਘਣ ਦੀ, ਹਾਈਟ ਜ਼ਿਆਦਾ ਵਾ। ਪ੍ਰੀਤ ਲੰਘ ਗਈ ਯਾਰ, ਪ੍ਰੀਤ ਲੰਘ ਗਈ ਹੁਣੇ।
ਨਹੀਂ, ਨਿਊ ਹਾਲੈਂਡ।
ਆ sorry, New Holland, sorry, New Holland ਲੰਘ ਗਈ। ਔਰ ਆ ਜਾ ਭੈਣ ਚ ਪੱਥਰ ਪੁੱਥਰ ਹੀ ਵੱਜ ਜਾਂਦਾ ਹੁੰਦਾ
ਉਹ ਸਾਲਾ ਇੰਨਾ ਸਪੇਸ ਸੀ। ਉਹ ਆਵਾਜ਼ ਆਉਂਦੀ ਓਏ ਪਟਰੀ
ਪਟਰੀ 'ਚ। ਹੁਣ ਨਿਊ ਹਾਲੈਂਡ ਲੰਘ ਗਈ ਆ। ਗਵਾਲੀਅਰ ਭੋਪਾਲ ਇੰਟਰਸਿਟੀ। ਦੱਸਦੇ ਆ ਤੈਨੂੰ ਰਾਹ ਵੇਖ ਕੇ, ਨਹੀਂ ਤੇ ਪਟਰੀ ਪਟਰੀ ਲੈ ਜਾਂਗੇ ਫਿਰ ਉਜੈਨ ਵੱਲ ਨੂੰ। ਉਹ ਨਿਕਲੇ ਟੈਂਕ ਚੋਂ ਹੁਣ ਬਾਹਰ। ਆਂਹਦਾ ਕਿੱਥੇ ਖੜੀ ਕਰ ਲਈ ਲੈਣਗੇ। ਆਪਾਂ ਖੜੇ ਆ ਜੀ ਗੁਣੇ, ਗੁਣੇ ਲੱਗ ਗਈ ਨੋ ਐਂਟਰੀ ਤੇ 2 ਵਜੇ ਤੱਕ ਦੀ। ਅਸੀਂ ਕਿਹਾ ਚੱਲ ਸ਼ਾਰਟਕਟ ਮਾਰ ਲਈਏ। ਉਹ ਸਾਡੇ ਨਾਲ ਉਹ ਬਣੀ ਆ, ਉਹ ਨਹੀਂ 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 ਜਗੋਂ 13ਵੀਂ, ਉਹ ਯਾਰ ਕਿਹੜਾ ਵਾ, ਜਸਵਿੰਦਰ ਭੱਲੇ ਵਾਲੀ ਵੀਡੀਓ 'ਚ ਨਹੀਂ ਆਂਦਾ, ਕਹਿੰਦਾ ਕਾਰ ਲੰਘ ਜੂਗੀ ਤੇ ਉਹ ਵਾੜ ਦਿੰਦੇ ਤੇ ਡੁੱਬ ਜਾਂਦੀ। ਕਹਿੰਦਾ ਹੁਣ ਬਤਕਾਂ ਲੰਘ ਕੇ ਗਈਆਂ, ਤੁਹਾਡੀ ਕਾਰ ਪਤਾ ਨਹੀਂ ਕੌਣ ਲੰਘੀ। ਸਾਡੇ ਨਾਲ ਉਹ ਨਹੀਂ ਹੁਣ ਨਿਊ ਹਾਲੈਂਡ ਲੰਘ ਕੇ ਗਈ ਆ ਤੇ ਥੱਲੋਂ ਦੀ, ਤੇ ਸਾਡੀ ਨਹੀਂ ਲੰਘਦੀ ਹਾਈਟ ਜ਼ਿਆਦਾ ਕਰਕੇ। ਤੇ ਹੁਣ ਪਟਰੀ ਪਟਰੀ ਜਾ ਕੇ ਵੇਖਣ ਜੇ ਕਿਤੇ ਜੁਗਾੜ ਲੱਭ ਜੇ ਕੋਈ।
ਡੰਡੀ ਜੀ ਲੱਭੀ ਸਾਨੂੰ ਇੱਕ ਨਾਲ ਨਾਲ।
ਆ ਨਾਲ ਨਾਲ ਡੰਡੀ ਦੋਵਾਂ ਪਾਸੇ ਆ। ਅਸੀਂ ਕਿਹਾ ਸ਼ਾਇਦ ਕਿਸੇ ਪਾਸੋਂ ਕਿਤੇ ਟੱਪਦੀ ਹੋਵੇ, ਪਰ ਲੱਛਣ ਲੱਗਦੇ ਨਹੀਂ ਜਿੱਡੀ ਲੰਬੀ ਪਟਰੀ ਦਿਖੰਦੀ ਆ ਨਾ। ਚਲੋ ਵੇਹਨੇ ਆ ਜਾ ਕੇ, ਨਹੀਂ ਤੇ ਇੰਜੋਏ ਤੇ ਕਰਨੀ ਦਏ ਆ 2 ਵਜੇ ਤੱਕ, ਤੇ ਫਿਰ ਵੇਟ ਕਰਨੀ ਕਰਨੀ ਆ। ਜਾਣਾ ਆਪਾਂ ਇੱਧਰ ਆ, ਸਿਰਫ ਆ ਇੱਕ ਪਟਰੀ ਆ ਵਿੱਚ।
130 ਕਿਲੋਮੀਟਰ।
ਕਿੱਡੀ ਕੁ ਪਟਰੀ ਦੱਸੋ, ਜੇ ਨੀਵੀਂ ਬਣਾ ਦਿੰਦੇ ਅਸੀਂ ਉੱਤੋਂ ਹੀ ਟਪਾ ਦੇਣੀ। ਆਪਾਂ ਇਸ ਟਾਈਮ ਖੜੇ ਆ ਜੀ NH 46 Shipri Mumbai highway ਜਾਂ ਗਵਾਲੀਅਰ ਮੁੰਬਈ ਹਾਈਵੇ ਕਹ ਲਓ, ਗੁਣੇ ਤੋਂ 5-7 ਕਿਲੋਮੀਟਰ ਪਹਿਲਾਂ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇੱਥੇ ਸੇਵਾ ਚੱਲਦੀ ਹੈ ਸਰਹਾਲੀ ਸਾਹਿਬ ਵਾਲਿਆਂ ਦੀ, ਬਾਬਾ ਤਾਰਾ ਸਿੰਘ ਜੀ, ਬਾਬਾ ਘੋਲਾ ਸਿੰਘ ਜੀ। ਅੱਗੇ ਉਹਨਾਂ ਦੇ ਸੇਵਕ ਬਾਬਾ ਰਾਮ ਸਿੰਘ ਜੀ, ਜੋ ਪਿਛਲੇ ਸਾਲ, ਤਕਰੀਬਨ ਸਾਲ ਡੇਢ ਸਾਲ ਹੋ ਗਿਆ, ਉਦੋਂ ਚਲਾਣਾ ਕਰ ਗਏ ਸੀ। ਤੇ ਕੋਈ ਵੀ ਵੀਰ ਭਰਾ ਸੰਗਤ ਪੰਜਾਬੋਂ ਜਿਹੜੀ ਆਉਂਦੀ ਆ, ਪੰਜਾਬ ਹਰਿਆਣਾ ਤੋਂ ਹਜ਼ੂਰ ਸਾਹਿਬ ਨੂੰ ਜਾਂਦੀ ਆ ਵਾਇਆ ਸ਼ਿਪਰੀ ਇੰਦੌਰ ਹੋ ਕੇ, ਤੇ ਉਹ ਇੱਥੇ ਜ਼ਰੂਰ ਰੁਕ ਸਕਦੀ ਆ। ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਰਿਹਾਇਸ਼ ਵਾਸਤੇ ਕਮਰੇ ਬਣੇ ਹੋਏ ਆ, ਲੰਗਰ 24 ਘੰਟੇ ਚੱਲਦਾ ਹੈ।
ਗੁਣੇ ਤੋਂ ਹੈਗਾ ਜੀ 4-5 ਕਿਲੋਮੀਟਰ ਪਹਿਲਾਂ ਗੁਰਦੁਆਰਾ ਸਾਹਿਬ। ਜਦੋਂ ਆਪਾਂ ਆਵਾਂਗੇ, ਪੰਜਾਬ ਵੱਲੋਂ ਆਵਾਂਗੇ ਤੇ ਆਪਾਂ ਨੂੰ ਰਾਈਟ ਹੱਥ ਤੇ ਪੈਣਾ ਹੈ, ਤੇ ਜੇ ਆਪਾਂ ਹਜ਼ੂਰ ਸਾਹਿਬ ਵੱਲੋਂ ਆਵਾਂਗੇ ਤੇ ਲੈਫਟ ਹੱਥ ਤੇ ਪੈਣਾ ਹੈ। ਤੇ ਇੱਥੇ ਛਕਿਆ ਆਪਾਂ ਪ੍ਰਸ਼ਾਦਾ। ਉਹ ਸਾਹਮਣੇ ਖੜੀ ਹੈ ਮਸ਼ੀਨ, ਅੱਗੇ ਲੱਗੀ ਹੈ ਨੋ ਐਂਟਰੀ। ਹੁਣ ਇੱਥੋਂ ਬਾਈਕ ਤੇ ਜਾਵਾਂਗੇ, ਘੁੰਮ ਫਿਰ ਕੇ ਆਵਾਂਗੇ। 2 ਵਜੇ ਤੱਕ ਮਸ਼ੀਨ ਇੱਥੇ ਹੀ ਆ। ਉਹ ਵੀਰ ਦੀ ਕਾਰਨਾਮੇ ਸਾਰੇ, ਉਹ ਜਿਹੜਾ ਪਰਲੇ ਪਾਸੇ ਬੈਠਾ। ਜਿਹੜੇ ਵੀਰ MP ਦੇ ਆ, ਇਹ ਲੱਗਾ ਹੋਇਆ ਬੋਰਡ, ਤੇ ਉਹਨਾਂ ਨੂੰ ਪਤਾ ਇਹ ਗੁਰਦੁਆਰਾ ਸਾਹਿਬ ਨੂੰ ਕਹਿੰਦੇ ਬਾਬਾ ਰਾਮ ਜੀ ਦਾ ਗੁਰਦੁਆਰਾ। ਬਾਬਾ ਰਾਮ ਜੀ ਜਾਣਦੇ ਲੋਕਲ ਵਾਲੇ, MP ਵਾਲੇ ਸਾਰੇ ਜਾਣਦੇ ਤਕਰੀਬਨ। ਸੇਵਾਦਾਰ ਹੋਏ ਆ ਬਾਬਾ ਘੋਲਾ ਸਿੰਘ ਜੀ ਦੇ। ਆਹ ਵੇਖੋ ਬੋਰਡ ਲੱਗਾ ਹੋਇਆ। ਤੇ ਇੱਧਰ ਨੂੰ ਗੁਣਾ ਤੇ ਇੱਧਰ ਨੂੰ ਗਵਾਲੀਅਰ। ਤੇ ਜਿਹੜੀ ਵੀ ਸੰਗਤ ਆਪਣੀ ਪੰਜਾਬੋਂ, ਹਰਿਆਣਿਓਂ ਜਿਹੜੀ ਹਜ਼ੂਰ ਸਾਹਿਬ ਨੂੰ ਜਾਂਦੀ ਆ, ਜਦੋਂ ਹਜ਼ੂਰ ਸਾਹਿਬ ਤੋਂ ਵਾਪਸ ਆਉਂਦੀ ਆ, ਉਹ ਇੱਥੇ ਰਾਤ ਰਵੇ, ਪ੍ਰਸ਼ਾਦਾ ਪਾਣੀ ਛਕੇ, ਸੇਵਾ ਚੱਲਦੀ ਰਹਿੰਦੀ ਆ ਹਰ ਵੇਲੇ, ਲੰਗਰ ਪ੍ਰਸ਼ਾਦਾ ਤਿਆਰ ਰਹਿੰਦਾ ਜੀ। ਆਪਾਂ ਮੋਟਰਸਾਈਕਲ ਲਾ ਕੇ ਤੇ ਆ ਗਏ ਅਸੀਂ ਸ਼ਹਿਰ ਵੱਲ ਨੂੰ। ਤੇ ਇੱਧਰ ਮੰਡੀ ਆ ਤੇ ਬੰਦੇ ਟਰੈਕਟਰ ਛੱਡ ਕੇ ਚਲੇ ਗਏ ਆ ਜਾਮ ਦੇ ਵਿੱਚ ਹੀ। ਦੁਨੀਆ ਭਰ ਦਾ ਲੱਗਾ ਜਾਮ। ਤੇ ਇੰਨੀ ਕੁ ਅਕਲ ਦੇ ਮਾਲਕ ਆ ਲੋਕ ਕਿ ਇੱਕ ਸਾਈਡ ਤੁਰੀ ਜਾਵੇ ਤੇ ਦੂਜੀ ਸਾਈਡ ਵੀ ਕਲੀਅਰ ਹੋ ਜਾਏ। ਆਹਮੋ ਸਾਹਮਣੇ ਮੋਟਰਸਾਈਕਲਾਂ ਫਸਾਈ ਜਾਂਦੇ ਆ। ਸਰੋਂ ਧਨੀਆ, ਸਰੋਂ ਧਨੀਆ, ਸਰੋਂ ਧਨੀਆ। ਬਹੁਤ ਲੰਬੀ ਲਾਈਨ। ਉਹ ਸ਼ਹਿਰ ਤੋਂ ਲੈ ਕੇ ਤੇ ਬਾਹਰ ਤੱਕ 5-7 ਕਿਲੋਮੀਟਰ ਲੰਬੀ ਲਾਈਨ, ਜਾਮ ਹੀ ਜਾਮ ਲੱਗਾ। ਤੇ ਪੁਲਿਸ ਵੀ ਉਹੋ ਜਿਹੀ ਆ ਤੇ ਬੰਦੇ ਵੀ ਉਹੋ ਜਿਹੇ ਆ। ਸਾਰੀ ਦਿਹਾੜੀ ਨਹੀਂ ਜਾਮ ਖੁਲ੍ਹਾ ਸਕਦੇ। ਆਪਾਂ ਪਹੁੰਚ ਗਏ ਹਾਂ ਜੀ ਨਵੇਂ ਟਿਕਾਣੇ ਤੇ। ਟਿਕਾਣਾ ਹੈਗਾ ਆਪਣਾ ਗੁਨਾ। ਗੁਨਾ, ਗੁਨਾ ਮਤਲਬ ਗੁਣਾ ਕਹਿੰਦੇ ਵੈਸੇ ਤੇ, ਪਰ ਪੰਜਾਬੀ ਵਾਲੇ ਗੁਨਾ ਕਹਿ ਦਿੰਦੇ ਆ। ਤੇ ਇਸ ਟਾਈਮ ਪ੍ਰਸ਼ਾਦਾ ਪਾਣੀ ਤਿਆਰ ਹੋ ਰਿਹਾ ਵਾ। ਦਾਲ ਬਣਾਤੀ ਆ ਵੀਰਾਂ ਨੇ, ਇਹ ਦਾਲ ਦਾ ਕੁੱਕਰ ਪਿਆ।
ਟਾਈਮ ਥੋੜ੍ਹਾ ਸੀ, ਖਿਲਾਰਾ ਨਹੀਂ ਸਾਂਭਿਆ ਗਿਆ ਪੂਰਾ ਸਾਡਾ।
ਤੇ ਸਵੇਰ ਨੂੰ ਕਰਾਂਗੇ ਸਾਫ਼ ਸਫਾਈ, ਡੇਰੇ ਲਾਵਾਂਗੇ ਪੱਕੇ। ਕਣਕ ਵੀ ਦਿਖਾਵਾਂਗੇ ਤੁਹਾਨੂੰ ਸਵੇਰੇ। ਕਣਕ ਮਾੜੀ ਜਿਹੀ ਨਾ ਹਾਲੇ ਹਰੀ ਆ, ਟਾਈਮ ਲੱਗੂਗਾ ਹਾਲੇ 2-4 ਦਿਨ, 5 ਦਿਨ ਵੀ ਲੱਗ ਸਕਦੇ ਆ। ਮਾਲਕਾਂ ਨੇ ਫੋਨ ਕਰਕੇ ਸੱਦ ਲਿਆ ਤੇ ਅਸੀਂ ਆ ਗਏ। ਭਾਵੇਂ ਹਾਲੇ ਉੱਥੇ ਹੀ ਕਰੀ ਜਾਂਦੇ ਤੇ 10-10, 15-15, 20 ਤੇ ਆਪਾਂ ਨੂੰ ਉੱਥੇ ਮਿਲੀ ਜਾਂਦਾ ਏ। ਪਰ ਚਲੋ ਕੋਈ ਨਹੀਂ, ਹੁਣ ਇੱਥੇ ਸਹੀ।
ਰੋਟੀਆਂ ਵੇਖੋ ਸੋਨੀ ਫੋਰਮੈਨ ਦੇ ਹੱਥ ਦੀਆਂ, ਕਿਆ ਗੋਲ ਗੋਲ ਰੋਟੀਆਂ।
ਕਰੋ ਬੇਇੱਜ਼ਤੀ।
ਨਹੀਂ, ਬੇਇੱਜ਼ਤੀ ਥੋੜ੍ਹਾ ਕਰਨਾ ਭਰਾਵਾ ਤੇਰੀ। ਮੈਂ ਤਾਂ ਸਗੋਂ ਸਿਫ਼ਤ ਕਰਨਾ ਕਿ ਗੋਲ ਗੋਲ ਰੋਟੀਆਂ ਵਾ।
ਯਾਰ, ਜੇ ਬਾਬਾ ਜੀ ਇਹ ਖਾਣੀਆਂ ਤੇ ਰੋਟੀ ਖਾਓ ਚੱਜ ਨਾਲ।
ਬਸ ਬਸ।
ਮਗਰੋਂ ਗਲੋਂ ਗਲਾਵਾਂ ਥੋੜ੍ਹੀ।
ਗਲੋਂ ਗਲਾਵਾਂ ਨਹੀਂ, ਜਿਹੜਾ ਹੌਸਲੇ ਨਾਲ ਤੇ ਪਿਆਰ ਨਾਲ ਜਿਹੜਾ ਰੋਟੀ ਬਣਨੀ ਆ ਨਾ, ਉਹਦਾ ਟੇਸਟ ਵੇਖਿਓ ਤੇ ਜਿਹੜਾ ਗਲੋਂ ਗਲਾਵਾਂ ਲਾ ਕੇ ਬਣਾਉਣੀ, ਉਹਦਾ ਟੇਸਟ ਵੇਖਿਓ।
ਸੌਜੀ ਦੀ ਡਿਊਟੀ ਆਪਣੀ ਅੰਗਰੇਜ਼ ਸਿੰਘ ਫੋਰਮੈਨ ਦੀ।
ਇਹਨਾਂ ਦਾ ਹੱਥ ਉਦੋਂ ਪਵਾਈ ਦਾ ਜਦੋਂ ਕੰਮ ਵੱਡਾ ਹੋਵੇ।
ਤੇ ਆਪਣੀ ਡਿਊਟੀ ਆ ਵੀ ਮਤਲਬ ਕਿ ਰੋਟੀ ਨੂੰ ਵੇਲਣਾ ਘੁਮਾਉਣਾ।
ਇਹਨਾਂ ਨੂੰ ਆਪਾਂ ਛੋਟੇ ਮੋਟੇ ਕੰਮ ਲਈ ਨਹੀਂ ਲਾਈ ਦਾ ਇਹਨਾਂ।
ਇਹਨਾਂ ਦੀ ਡਿਊਟੀ ਆ, ਕੀ ਨਾਂ ਇਹਦਾ? ਖੁਸ਼ਦੀਪ। ਚੱਲਣ ਦੇ ਖੁਸ਼ੀ। ਤੇ ਇਹਨਾਂ ਦੀ ਡਿਊਟੀ ਆ ਸਿਰਫ ਕੱਲਾ ਆਟਾ ਗੁੰਨ੍ਹਣਾ। ਤੇ ਚਲੋ ਬਰਤਨ ਵੀ ਧੋਣੇ ਪੈਂਦੇ ਸਾਰਿਆਂ ਨੂੰ ਰਲ ਮਿਲ ਕੇ। ਟਾਈਮ ਪਾਸ ਕਰਨ ਦੇ ਆ ਭਾਜੀ, ਵਧੀਆ ਹੋ ਰਿਹਾ। ਚਲੋ।
ਐਦਾਂ ਚੱਲੀ ਜਾਂਦਾ।
ਐਦਾਂ ਕਦੀ ਕਈ ਨਾ ਹੱਸ ਖੇਡ ਕੇ ਟਾਈਮ ਨਹੀਂ ਸੀ ਕਦੀ ਲੰਘਿਆ, ਜਿੱਦਾਂ ਐਤਕੀਂ ਲੰਘਣ ਡਿਆ, ਬਹੁਤ ਵਧੀਆ।
ਐਤਕੀਂ ਪੂਰੇ ਮੇਲੇ ਲੱਗੇ ਐਮਪੀ 'ਚ, ਹੈਂ?
ਮੇਲੇ ਲੱਗੇ ਆ ਜੀ।
ਕੌਣ?
ਤੇ ਪਹਿਲਾਂ ਮੁੰਡਾ ਖੁਸ਼ ਨਹੀਂ ਨਾਲ ਹੁੰਦਾ ਤੇ ਤਾਂ ਕਰਕੇ ਦਿੱਕਤ ਆਉਂਦੀ।
ਤਾਂ ਹੀ ਤੁਸੀਂ ਖੁਸ਼ ਨਹੀਂ ਸੀ ਰਹਿੰਦੇ।
ਤੇ ਹੁਣ ਥੋੜ੍ਹੀ ਜਿਹੀ ਕਿਸੇ ਵੀ ਰਕਮ ਦੀ ਦਿੱਕਤ ਨਹੀਂ ਆ ਕਿ ਬਰਤਨ ਬੁਰਤਨ ਦੀ, ਯਾਰ ਇਹ ਕੰਮ 'ਚ ਮਤਲਬ ਕਿ ਫਸਟ ਆ ਮੁੰਡਾ।
ਠੀਕ ਆ, ਠੀਕ ਆ।
ਕੋਈ ਮਤਲਬ ਕਿ ਇਹੋ ਜਿਹਾ ਨੌਬਤ ਨਹੀਂ ਆਉਂਦਾ।
ਪਿੰਡ ਤੇ ਦੱਸ ਦੇ, ਪਛਾਣ ਲੈਣਗੇ ਤੇ ਪਿੰਡ ਵਾਲੇ।
ਮੁੰਡੇ ਦਾ ਚੀਮਾ ਵਾ ਜੀ।
ਜ਼ਿਲ੍ਹਾ ਪੱਟੀ?
ਹਾਂਜੀ, ਜ਼ਿਲ੍ਹਾ ਪੱਟੀ।
ਨਹੀਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਤਹਿਸੀਲ ਪੱਟੀ।
ਠੀਕ ਆ।
ਪੱਟੀ ਮੋੜ ਲਾਗੇ ਪਿੰਡ ਆ ਮੁੰਡੇ ਦਾ ਚੀਮਾ।
ਪਛਾਣੋ ਚੀਮੇ ਵਾਲਿਓ, ਆ ਜਾਣਦੇ ਮੁੰਡੇ ਨੂੰ?
ਖੁਸ਼ਦੀਪ।
ਖੁਸ਼ਦੀਪ।
ਦੱਸਿਓ ਕਮੈਂਟ ਕਰਕੇ ਜੇ ਜਾਣਦੇ ਹੋਵੇ ਤੇ।
ਬਾਕੀ ਇਹ ਨਹੀਂ ਆ ਵੀ ਨਿਰੇ ਪੇੜੇ ਕਰਨ ਲਈ ਰੱਖਿਆ, ਮਸ਼ੀਨ ਵੀ ਚਲਾਉਂਦਾ ਵੱਡੀ।
ਹਾਂਜੀ, ਆ ਸਵੇਰੇ ਮਸ਼ੀਨ ਚਲਾਉਂਦੇ ਦਿਖਾ ਦਾਂਗੇ, ਐਸੀ ਗੱਲ ਨਹੀਂ ਗੀ।
ਤੁਹਾਨੂੰ ਵਿਖਾਵਾਂਗੇ ਮਸ਼ੀਨ। ਸਮਝਿਓ ਵੀ ਮੁੰਡੇ ਉਹ ਪੇੜੇ ਹੀ ਕਰਾਉਂਦਾ ਆ।